ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਇਹ ਵੀਡੀਓ ਸਰਕਾਰੀ ਪ੍ਰਾਇਮਰੀ ਸਕੂਲ ਜੈਮਲ ਸਿੰਘ ਵਾਲਾ ਦੀ ਹੈ, ਜਿੱਥੇ ਕਿ ਪਿੰਡ ਦੇ ਹੀ ਨੌਜਵਾਨ ਵੱਲੋਂ ਆਪਣੀ ਕਿਰਤ ਕਮਾਈ ਵਿੱਚੋਂ ਦਸਵੰਧ ਕੱਢ ਕੇ ਸਕੂਲ ਦੇ ਬੱਚਿਆਂ ਲਈ ਵਰਦੀਆਂ ਦਾ ਪ੍ਰਬੰਧ ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਵੀ ਸਮੇਂ-ਸਮੇਂ ਤੇ ਨੌਜਵਾਨਾਂ ਵੱਲੋਂ ਅਜਿਹੇ ਉਪਰਾਲੇ ਕੀਤੇ ਜਾਂਦੇ ਹਨ ਅਤੇ ਸਕੂਲ ਨੂੰ ਬਿਹਤਰ ਬਣਾਇਆ ਗਿਆ ਹੈ। ਆਓ ਆਪਾਂ ਟੀਚਰ ਸਾਹਿਬਾਨ ਤੋਂ ਸੁਣਦੇ ਹਾਂ ਕਿ ਇਸ ਤੋਂ ਇਲਾਵਾ ਕਿਹੜੇ-ਕਿਹੜੇ ਕੰਮ ਸਕੂਲ ਵਿੱਚ ਚੱਲ ਰਹੇ ਹਨ ਅਤੇ ਅੱਗੇ ਉਹਨਾਂ ਦੇ ਕੀ ਪਲਾਨ ਹਨ।
ਇੱਥੇ ਪਹੁੰਚਣ ਤੇ, ਸਰਕਾਰੀ ਪ੍ਰਾਇਮਰੀ ਸਕੂਲ ਜੈਮਲ ਸਿੰਘ ਵਾਲਾ ਦੇ ਵਿਹੜੇ ਦੇ ਵਿੱਚ ਪਹੁੰਚਣ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਡੀ ਇੱਕ ਦਿਲੀ ਇੱਛਾ ਸੀਗੀ ਕਿ ਬੱਚਿਆਂ ਨੂੰ ਵੀ ਸਕੂਲ ਨੂੰ ਔਰ ਬੱਚਿਆਂ ਨੂੰ ਆਪਾਂ ਸਮਾਰਟ ਬਣਾਉਣਾ ਹੈ, ਠੀਕ ਹੈ। ਔਰ ਲਗਭਗ ਆਪਣੇ ਜਿਹੜੇ ਸੁਪਨੇ ਸੀਗੇ ਉਹ ਪੂਰੇ ਹੋਣ ਜਾ ਰਹੇ ਹੈ, ਲਗਭਗ ਹੋ ਚੁੱਕੇ। ਕਹਿਣ ਦਾ ਮਤਲਬ ਸਮਾਰਟ ਆਪਣੇ ਕਲਾਸਰੂਮ ਔਰ ਇੰਗਲਿਸ਼ ਮੀਡੀਅਮ ਸਕੂਲ ਔਰ ਬੱਚਿਆਂ ਨੂੰ ਸਮਾਰਟ ਡਰੈਸਾਂ ਵੀ, ਕਹਿਣ ਦਾ ਮਤਲਬ ਸਪੋਰਟਸ ਡਰੈਸਾਂ ਆਮ ਆਪਣੇ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਹੀ ਘੱਟ ਵੀ ਮਤਲਬ ਹੁੰਦੀਆਂ, ਤਾਂ ਜਿਹਦੇ ਕੋਲ ਹੁੰਦੀਆਂ ਉਹ ਗਿਣਵੇਂ ਚੁਣਵੇਂ ਸਕੂਲਾਂ ਦੇ ਵਿੱਚ ਹੁੰਦਾ ਹੈ। ਤਾਂ ਆਪਾਂ ਨੂੰ ਵੀ ਇਸ ਚੀਜ਼ ਦਾ ਮਾਣ ਮਹਿਸੂਸ ਹੋ ਰਿਹਾ ਵੀ ਆਪਾਂ ਵੀ ਹੁਣ ਕਿਸੇ ਤੋਂ ਘੱਟ ਨਹੀਂ ਆ। ਤੇ ਜੇ ਆਪਾਂ ਕਹਿ ਸਕਦੇ ਹਾਂ ਵੀ ਬੁਲੰਦੀਆਂ ਤੇ ਆਪਾਂ ਅੱਜ ਜੇ ਪਹੁੰਚ ਰਹੇ ਹਾਂ ਤਾਂ ਇਹ ਤੁਹਾਡਾ ਸਾਰਿਆਂ ਦਾ ਸਹਿਯੋਗ ਹੈ ਜੀ, ਪਿੰਡ ਦਾ ਸਹਿਯੋਗ ਹੈ। ਹੁਣ ਅੱਜ ਦੀ ਆਪਾਂ ਗੱਲ ਕਰੀਏ ਵੀ ਆਪਣੇ ਸਪੋਰਟ ਜੋ ਡਰੈਸ ਹੈ, ਹਫਤੇ ਦੇ ਵਿੱਚ 2 ਦਿਨ ਆਪਾਂ ਪਵਾਉਣੀ ਹੈ, ਉਹ ਸਰਦਾਰ ਜਸਵਿੰਦਰ ਜੀ ਵੱਲੋਂ, ਉਰਫ ਵਿੱਕੀ ਜੀ, ਸਰ ਵਾਸੀ ਜੈਮਲ ਸਿੰਘ ਵਾਲਾ ਤੋਂ ਆਪਾਂ ਨੂੰ ਡੋਨੇਟ ਹੋਈ ਹੈ। ਜਦੋਂ ਆਪਣਾ ਐਨੂਅਲ ਫੰਕਸ਼ਨ ਸੀ ਤਾਂ ਇਹਨਾਂ ਨੇ ਆ ਕੇ ਆਪਾਂ ਨੂੰ ਪੁੱਛਿਆ ਸੀ ਵੀ ਦੱਸੋ ਤੁਹਾਨੂੰ ਕੀ ਚਾਹੀਦਾ ਹੈ, ਵੀ ਆਪਾਂ ਖਾਣੇ ਪੀਣ ਦਾ ਅਰੇਂਜ ਕਰਨਾ ਹੈ ਜਾਂ ਹੋਰ ਕਰਨਾ ਹੈ। ਤਾਂ ਅਸੀਂ ਕਿਹਾ ਵੀ ਖਾਣਾ ਪੀਣਾ ਚਲੋ ਹੁੰਦਾ ਹੀ ਰਹਿੰਦਾ ਹੈ। ਤਾਂ ਅਗਲੀ ਗੱਲ ਵੀ ਨਾਲ ਦੀ ਨਾਲ ਹੀ ਇਹਨਾਂ ਵੱਲੋਂ ਆਪਣਾ ਜਿਹੜਾ ਆਪਾਂ ਇਹਨਾਂ ਨੂੰ ਜੋ ਜ਼ਿੰਮੇਵਾਰੀ ਦਿੱਤੀ ਸੀ, ਤਾਂ ਹਾਲੇ ਆਪਾਂ ਆਰਡਰ ਦਿੱਤਾ ਸੀ, ਲਗਭਗ ਇਹਨਾਂ ਦੇ ਤਿੰਨ ਫੋਨ ਆ ਚੁੱਕੇ ਸੀ ਵੀ ਕੀ ਬਣਿਆ, ਕਿਵੇਂ ਹੋਇਆ, ਕਿੱਥੋਂ ਤੱਕ ਪਹੁੰਚ ਗਏ, ਕਿਉਂਕਿ ਆਪਾਂ ਜਿਹੜਾ ਆਰਡਰ ਹੈ ਇਹ ਤਪੇ ਦਿੱਤਾ ਸੀ, ਤਪੇ ਵਾਲਿਆਂ ਨੇ ਫਿਰ ਲੁਧਿਆਣਾ ਆਰਡਰ ਦਿੱਤਾ। ਫਿਰ ਆਪਾਂ ਕੰਡੀਸ਼ਨ ਰੱਖੀ ਸੀ ਵੀ ਅਸੀਂ ਸਕੂਲ ਦਾ ਲੋਗੋ ਲੈਣਾ ਵੀ ਯੂਨੀਫਾਰਮ ਦੇ ਬੈਕ ਸਾਈਡ ਔਰ ਲੋਅਰ ਦੇ ਉੱਪਰ ਵੀ ਔਰ ਫਰੰਟ ਪੋਕਟ ਦੇ ਉੱਪਰ ਵੀ। ਤਾਂ ਉਹਦੇ ਵਿੱਚ ਥੋੜਾ ਜਿਹਾ ਆਪਾਂ ਨੂੰ ਟਾਈਮ ਲੱਗਿਆ 15 ਤੋਂ 20 ਦਿਨ ਦਾ। ਤਾਂ ਵਿੱਚ ਵੀ ਜਿਹੜੇ ਸਭ ਤੋਂ ਅੱਗੇ ਚੱਲ ਰਹੇ ਸਕੂਲ ਐਡਮਿਸ਼ਨ ਦੇ ਵਿੱਚ ਵੀ, ਪੜ੍ਹਾਈ ਦੇ ਵਿੱਚ ਵੀ ਔਰ ਸਕੂਲ ਦੀ ਦਿੱਖ ਵਿੱਚ ਵੀ, ਵੀ ਆਪਣਾ ਸਕੂਲ ਮੋਹਰੀ ਜਾ ਰਿਹਾ ਹੈ, ਵੀ ਸਭ ਤੋਂ ਅੱਗੇ ਜਾ ਰਿਹਾ ਹੈ। ਤਾਂ ਅਸੀਂ ਚਾਹੁੰਦੇ ਹਾਂ ਵੀ ਇਸੇ ਤਰੀਕੇ ਨਾਲ ਹੀ ਤੁਹਾਡਾ ਸਹਿਯੋਗ ਬਣਿਆ ਰਹੇ।
ਤਾਂ ਆਪਾਂ ਸਕੂਲ ਨੂੰ ਬੁਲੰਦੀਆਂ ਤੇ ਲੈ ਕੇ ਜਾਵਾਂਗੇ। ਪਹਿਲਾਂ ਵੀ ਗੱਲ ਹੋਈ ਸੀ, ਹੁਣ ਵੀ ਥੋੜੀ ਦੇਰ ਪਹਿਲਾਂ ਭੁਪਿੰਦਰ ਜੀ ਦੱਸ ਰਹੇ ਸੀ ਵੀ ਕੋਈ ਟਾਈਮ ਸੀ ਵੀ ਇਸ ਸਕੂਲ ਦੇ ਵਿੱਚ 20 ਤੋਂ 22 ਬੱਚੇ ਹੀ ਰਹਿ ਗਏ ਸੀ। ਤੇ ਤੁਹਾਨੂੰ ਵੀ ਪਤਾ ਹੈ, ਜਦੋਂ ਅਸੀਂ ਜੁਆਇਨ ਕੀਤਾ ਸੀ ਉਦੋਂ ਆਪਣੇ ਕੋਲ 42 ਬੱਚੇ ਸੀਗੇ। ਤਾਂ ਦੋਵਾਂ ਸਾਲਾਂ ਦੇ ਵਿੱਚ ਆਪਣੇ ਕੋਲੋਂ ਪੰਜਵੀਂ ਦੇ ਵਿੱਚ ਪਾਸ ਆਊਟ ਹੋ ਕੇ 20 ਬੱਚੇ ਵੀ ਗਏ ਹੈ ਔਰ ਆਏ ਵੀ ਹੈ। ਤੇ ਅੱਜ ਆਪਣੇ ਸਕੂਲ ਦੀ ਜਿਹੜੀ ਅੱਜ ਦੀ ਜੇ ਆਪਾਂ ਗੱਲ ਕਰੀਏ ਤਾਂ ਆਪਣੇ ਕੋਲ 61 ਪਲੱਸ 2 ਪ੍ਰੀ ਪ੍ਰਾਇਮਰੀ ਦੇ ਦੋ ਬੱਚੇ ਜਿਨ੍ਹਾਂ ਦੀ ਏਜ ਹਲੇ 2-2 ਮਹੀਨੇ ਘਟਦੀ ਹੈ, 63 ਬੱਚੇ ਅੱਜ ਦੀ ਆਪਣੀ ਗਿਣਤੀ ਹੈ। ਜਿਹੜੇ ਸਕੂਲ ਨੂੰ ਕਹਿੰਦੇ ਸੀ ਵੀ ਇਹ ਸਕੂਲ ਥੋੜੇ ਦਿਨਾਂ ਦੇ ਵਿੱਚ ਬੰਦ ਹੋ ਜਾਏਗਾ, ਤਾਂ ਆਪਾਂ ਸਾਰਿਆਂ ਨੇ ਮਿਲ ਕੇ ਐਫਰਟਸ ਕੀਤੇ, ਆਪਾਂ ਵਧੀਆ ਰਿਜ਼ਲਟ ਲਿਆ। ਔਰ ਇਹ ਕੱਲਾ ਸਾਡੀ ਮਿਹਨਤ ਸਦਕਾ ਨਹੀਂ ਹੋਇਆ ਵੀ ਆਪਾਂ ਕਹਿ ਦਈਏ ਵੀ ਇਹ ਸਿਹਰਾ ਸਾਡੇ ਵੱਲ ਜਾਂਦਾ ਹੈ ਜਾਂ ਟੀਚਰ ਦਾ ਹੈ ਜਾਂ ਹੋਰ ਹੈ, ਨਹੀਂ, ਇਹ ਜੋ ਵੀ ਕ੍ਰੈਡਿਟ ਹੈ ਤੁਹਾਡੇ ਸਾਰਿਆਂ ਵੱਲ ਜਾਂਦਾ ਹੈ, ਪਿੰਡ ਵੱਲ ਜਾਂਦਾ ਹੈ। ਪਿੰਡ ਦਾ ਕਲੱਬ ਹੈ, ਪਿੰਡ ਦੀ ਪੰਚਾਇਤ ਹੈ ਔਰ ਪਿੰਡ ਦੇ ਨੌਜਵਾਨ ਸਭਾ ਦੇ ਜੋ ਮੈਂਬਰ ਜੁੜੇ ਹੋਏ ਹੈ। ਵੀ ਆਪਣੇ ਸਕੂਲ ਦੇ ਵਿੱਚ 2 ਸਾਲ ਹੋ ਗਏ, ਕਦੇ ਵੀ ਸਟੇਸ਼ਨਰੀ ਖਤਮ ਨਹੀਂ ਹੋਈ। ਆਪਣੇ ਕਿਤਾਬਾਂ, ਪੈਨਸਿਲ ਕਿਸੇ ਬੱਚੇ ਕੋਲ ਨਹੀਂ ਹੈ, ਇਹਦਾ ਇਹ ਮਤਲਬ ਨਹੀਂ ਹੈ ਤਾਂ ਬੱਚੇ ਕੋਲ ਅੱਜ ਨਹੀਂ ਹੈ ਤਾਂ ਉਹ ਦੂਸਰੇ ਬੱਚੇ ਤੋਂ ਮੰਗੇਗਾ ਜਾਂ ਅੱਜ ਕੰਮ ਨਹੀਂ ਕਰੇਗਾ ਜਾਂ ਉਹਦੇ ਕੋਲ ਕਾਪੀ ਨਹੀਂ ਹੈ, ਠੀਕ ਹੈ, ਪੈਨ ਨਹੀਂ ਹੈ। ਤਾਂ ਉਹਦੇ ਵਿੱਚ ਵੀ ਆਪਣੇ ਪਿੰਡ ਦਾ ਹੀ ਸਹਿਯੋਗ ਹੈ, ਆਪਣੇ ਮੈਂਬਰ ਜੁੜੇ ਹੋਏ ਹੈ ਆਪਣੇ ਪਿੰਡ ਦੇ। ਤਾਂ ਹਰ ਤਰ੍ਹਾਂ ਦੇ ਜਿਹੜੇ ਮੈਂਬਰ ਆਪਾਂ ਨੂੰ ਹਰ ਤਰ੍ਹਾਂ ਦਾ ਸਹਿਯੋਗ ਦੇ ਰਹੇ ਹੈ, ਤਾਂ ਬੜੀ ਖੁਸ਼ੀ ਹੁੰਦੀ ਹੈ। ਔਰ ਸਾਡਾ ਜਿਹੜਾ ਕੰਮ ਕਰਨ ਦਾ ਸਾਨੂੰ ਅੰਦਰੋਂ ਜਿਹੜਾ ਜਜ਼ਬਾ ਆਪਾਂ ਕਹਿ ਦਿੰਦੇ ਆ ਵੀ ਪੈਦਾ ਹੁੰਦਾ ਹੈ ਵੀ ਆਪਾਂ ਹੋਰ ਵਧੀਆ ਤਰੀਕੇ ਨਾਲ ਕਰੀਏ ਵੀ ਤਾਂ ਜੋ ਪਿੰਡ ਦਾ ਨਾਮ ਰੋਸ਼ਨ ਹੋਵੇ, ਪਿੰਡ ਦੇ ਸਕੂਲ ਦਾ ਨਾਮ ਰੋਸ਼ਨ ਹੋਵੇ। ਵੀ ਉਹੀ ਸਕੂਲ ਹੈ ਵੀ ਜਿੱਥੇ 20 ਤੋਂ 22 ਬੱਚੇ ਰਹਿ ਗਏ ਸੀ, ਅੱਜ ਦੁਬਾਰਾ ਆਪਾਂ ਸਕੂਲ ਨੂੰ ਬੁਲੰਦੀਆਂ ਦੇ ਰਸਤੇ ਤੇ ਲੈ ਕੇ ਜਾ ਰਹੇ ਹਾਂ ਔਰ ਇੰਨੀ ਗਿਣਤੀ ਆਪਣੇ ਕੋਲ ਵੱਧ ਗਈ ਹੈ। ਆਪ ਸਭ ਦਾ ਸਹਿਯੋਗ ਹੈ। ਔਰ ਜਦੋਂ ਇਹ ਯੂਨੀਫਾਰਮ ਕੱਲ ਪਾ ਕੇ ਬੱਚੇ ਪਿੰਡ ਵਿੱਚੋਂ ਦੀ ਨਿਕਲਣਗੇ ਤਾਂ ਤੁਸੀਂ ਦੇਖਿਓ ਵੀ ਕਿੰਨਾ ਵਧੀਆ ਲੱਗੇਗਾ, ਤੁਹਾਨੂੰ ਵੀ ਬਹੁਤ ਵਧੀਆ ਲੱਗੇਗਾ, ਪਿੰਡ ਵਾਸੀਆਂ ਨੂੰ ਵੀ ਬਹੁਤ ਵਧੀਆ ਲੱਗੇਗਾ। ਔਰ ਆਪਣੇ ਗੁਆਂਢੀ ਪਿੰਡ ਵੀ ਆਪਣੇ ਨਾਲ ਜੁੜ ਰਹੇ ਹੈ। ਆਪ ਜੀ ਨੂੰ ਦੱਸ ਦਈਏ, ਆਪਣੇ ਕੋਲ ਛੋਟਾ ਜਿਹਾ ਆਪਣਾ ਪਿੰਡ ਹੈ, ਮੌੜ ਮਕਸੂਦੇ ਤੋਂ ਆਪਣੇ ਨਾਲ ਬੱਚੇ ਜੁੜੇ ਹੋਏ ਹੈ ਔਰ ਰਾਈਆ ਤੋਂ ਬੱਚਾ ਆਪਣੇ ਨਾਲ ਜੁੜਿਆ ਹੋਇਆ ਹੈ ਔਰ ਜੈਮਲ ਸਿੰਘ ਵਾਲਾ ਤੋਂ ਆਪਣੇ ਕੋਲ ਮਤਲਬ ਆ ਰਹੇ ਢਾਣੀਆਂ ਤੋਂ, ਭੱਠੇ ਤੋਂ ਔਰ ਆਲੀਕੇ ਪਿੰਡ ਤੋਂ ਵੀ ਆਪਣੇ ਕੋਲ ਲਗਭਗ 25 ਤੋਂ 30% ਬੱਚੇ ਆਪਣੀ ਗਿਣਤੀ ਦੇ ਆਲੀਕੇ ਤੋਂ ਬੱਚੇ ਜੁੜੇ ਹੋਏ। ਤਾਂ ਜੋ ਸੁਵਿਧਾਵਾਂ ਆਪਾਂ ਦੇ ਰਹੇ ਹਾਂ ਵੀ ਦੇਖੋ ਵੀ ਆਸੇ-ਪਾਸੇ ਦੇ ਚਾਰ ਪਿੰਡਾਂ ਦੇ ਜੇ ਬੱਚੇ ਆਪਣੇ ਕੋਲ ਆ ਰਹੇ ਆ, ਤਾਂ ਆਪਣੇ ਪਿੰਡ ਦੀ ਕੋਈ, ਪਿੰਡ ਦੇ ਵਿੱਚ ਵੀ ਕੋਈ ਵੀ ਕਹਿਣ ਦਾ ਮਤਲਬ ਵੀ ਖਾਸ ਗੱਲ ਹੈ, ਕੁਝ ਆਪਾਂ ਕਰ ਰਹੇ ਹਾਂ, ਤਾਂ ਕੋਸ਼ਿਸ਼ ਕਰਦੇ ਹਾਂ ਵੀ ਹੋਰ ਵਧੀਆ ਕਰੀਏ। ਤਾਂ ਇਹਨਾਂ ਸ਼ਬਦਾਂ ਦੇ ਨਾਲ ਇੱਕ ਵਾਰੀ ਫੇਰ ਵਿੱਕੀ ਜੀ ਦਾ, ਉਹਨਾਂ ਦੇ ਪਰਿਵਾਰ ਵੱਲੋਂ ਪਹੁੰਚੇ ਉਹਨਾਂ ਦੇ ਮਾਤਾ ਜੀ ਔਰ ਉਹਨਾਂ ਦੇ ਸਹਿਯੋਗੀ ਔਰ ਪਿੰਡ ਵਾਸੀ ਕਲੱਬ ਵਿੱਚੋਂ ਔਰ ਭੁਪਿੰਦਰ ਜੀ ਆਪਣੇ ਦਰਮਿਆਨ ਅੱਜ ਪਹੁੰਚੇ ਹੈ। ਬਹੁਤ ਬਹੁਤ ਧੰਨਵਾਦ ਜੀ ਸਾਡੇ ਵੱਲੋਂ ਔਰ committee ma'am, school management committee ਵੱਲੋਂ, ਆਪਣੇ ਚੇਅਰਮੈਨ ਕੁਲਵਿੰਦਰ ਮੈਮ ਆਪਣੇ ਦਰਮਿਆਨ ਪਹੁੰਚੇ ਹੋਏ ਹੈ। ਤਾਂ ਆਪ ਇਹਨਾਂ ਸਾਡੇ ਸਾਰਿਆਂ ਦੇ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ, ਦਿਲੋਂ ਧੰਨਵਾਦ। ਇਹ ਜੋ ਸੁਪਨੇ ਆਪਾਂ ਲੈ ਤਾਂ ਸਾਰੇ ਲੈਂਦੇ ਆ, ਜਦੋਂ ਪੂਰੇ ਹੁੰਦੇ ਆ ਉਦੋਂ ਖੁਸ਼ੀ ਬਹੁਤ ਹੁੰਦੀ ਹੈ। ਤਾਂ ਵਾਕਈ ਸਾਨੂੰ ਬਹੁਤ ਖੁਸ਼ੀ ਹੋਈ। ਲਗਭਗ 30 ਤੋਂ 35 ਹਜ਼ਾਰ ਦਾ ਜਿਹੜਾ ਆਪਣਾ ਅੱਜ ਦਾ ਇਹ ਪ੍ਰੋਜੈਕਟ ਸੀ, ਜਿਹੜਾ ਆਪਣਾ ਅੱਜ ਇਹ ਸੁਪਨਾ ਕਹਿ ਸਕਦੇ ਹਾਂ ਜਿਹੜਾ ਪੂਰਾ ਹੋਇਆ ਹੈ। ਤਾਂ ਬੜੀ ਖੁਸ਼ੀ ਹੋਈ ਸਾਨੂੰ ਔਰ ਪਰਿਵਾਰ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਆਪ ਜੀ ਦੇ ਬਿਜ਼ਨਸ ਦੇ ਵਿੱਚ, ਕੰਮਾਂ ਦੇ ਵਿੱਚ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਦਿਨ ਦੁੱਗਣੀ ਔਰ ਰਾਤ ਚੁਗਣੀ ਤੁਸੀਂ ਤਰੱਕੀ ਕਰੋ ਔਰ ਐਸੇ ਦਰਮਿਆਨ ਹੀ ਤੁਹਾਡੇ ਵੱਲੋਂ ਜਿਹੜਾ ਹੈ ਦਸਵੰਧ ਜਿਹੜਾ ਹੈਗਾ ਜਾਰੀ ਰਹੇ। Thank you ਜੀ, ਧੰਨਵਾਦ। ਹੁਣ ਮੈਂ ਸੱਦਾ ਲੈਣਾ ਆਪਣੇ
ਸਕੂਲ 'ਚ, ਕਿਸੇ ਸਕੂਲ 'ਚ। ਚਲੋ ਪਿੰਡ ਦਾ ਸਹਿਯੋਗ ਬਹੁਤ ਮਿਲਿਆ, ਮਤਲਬ ਜਿਹੜੇ ਕਲੱਬ ਵਾਲੇ ਵੀਰ ਆ, ਉਹਨਾਂ ਨੇ ਸਾਨੂੰ ਭਰਾਵਾਂ ਵਾਂਗੂ ਰੱਖਿਆ, ਜਿਹੜੀਆਂ ਮਾਤਾਵਾਂ ਵਾਂਗੂ ਰੱਖਿਆ, ਜਿਹੜੀਆਂ ਲੇਡੀਜ਼ ਆ ਉਹਨਾਂ ਨੇ ਸਾਨੂੰ, ਤੇ ਸਾਨੂੰ ਆਪਦੇ ਘਰ ਦਾ ਮਹਿਸੂਸ ਹੀ ਨਹੀਂ ਹੋਇਆ, ਮਤਲਬ ਇੰਨੀ ਦੂਰ ਬੈਠੇ ਆ ਅਸੀਂ। ਸਾਨੂੰ ਮਤਲਬ ਹੁਣ ਜਦੋਂ ਛੁੱਟੀ ਹੁੰਦੀ ਹੈ, ਸਾਨੂੰ ਜਾਣ ਦੀ ਵੀ ਕੋਈ ਕਾਹਲੀ ਨਹੀਂ ਹੁੰਦੀ। ਸਾਨੂੰ ਇਹ ਹੁੰਦਾ ਮਤਲਬ ਵੀ ਇਹ ਕੰਮ ਵੀ ਕਰਦੀ ਹੈ, ਚਲੋ ਹਨਾ, ਇਹ ਵੀ ਕਰਦੀ ਹੈ। ਤੇ ਜਿੱਦਾਂ ਉੱਤੇ ਫੰਕਸ਼ਨ ਦੇ ਲਈ ਤਿਆਰੀਆਂ ਚੱਲ ਰਹੀਆਂ ਸੀ, ਭੁਪਿੰਦਰ ਜੀ ਆਏ, ਕਹਿੰਦੇ ਵੀ ਵਿੱਕੀ ਜੀ ਦਾ ਫੋਨ ਆਇਆ ਵੀ ਆਪਾਂ ਕੁਝ ਕਰਨਾ ਚਾਹੁੰਦੇ ਆ, ਵੀ ਆਪਾਂ ਖਾਣ ਪੀਣ ਦਾ ਕਰਦੇ ਹਾਂ। ਚਲੋ ਅਸੀਂ ਸਰ ਬੈਠੇ ਸੀ, ਮੈਂ ਸੀ ਤੇ ਅਸੀਂ ਕਿਹਾ ਵੀ ਚਲੋ ਖਾਣ ਦਾ ਚਲੋ ਕਰ ਲੈਂਦੇ ਆ। ਵੀ ਜੇ ਖਾਣ ਦਾ ਕੀਤਾ, ਮਤਲਬ ਚਾਹ ਪਾਣੀ ਦਾ ਆਪਣਾ ਹੈਗਾ ਜੇ ਕੀਤਾ, ਰੋਟੀ ਦਾ ਕੀਤਾ, 25 ਤੋਂ 30 ਹਜ਼ਾਰ ਰੁਪਏ ਖਰਚ ਆ ਜਾਊ। ਤੇ ਰੋਟੀ ਆਲਮੋਸਟ ਸਾਰੇ ਖਾ ਕੇ ਆਉਂਦੇ ਆ ਜੀ। ਫਿਰ ਆਪਾਂ ਕਿਉਂ ਫਜ਼ੂਲ ਪੈਸੇ ਕਿਉਂ ਖਰਾਬ ਕਰਨੇ ਆ? ਵੀ ਉਹ ਇੱਕ ਮਤਲਬ ਸਾਡੀ ਦਿਲੀ ਤਮੰਨਾ ਸੀ, ਜਿੱਦਾਂ ਕਨਵੈਂਟ ਸਕੂਲਾਂ ਦੇ ਵਿੱਚ ਜਿਹੜੇ ਬੱਚੇ ਆ, ਉਹਨਾਂ ਦੀਆਂ ਜਿਹੜੀਆਂ ਵਰਦੀਆਂ ਬਹੁਤ ਅਟਰੈਕਟਿਵ ਹੁੰਦੀਆਂ, ਮਤਲਬ ਦਿਲਕਸ਼ ਹੁੰਦੀਆਂ, ਜਦੋਂ ਦੇਖਦੇ ਆ ਬੱਚੇ, ਮਤਲਬ ਹਰੇਕ ਪੇਰੈਂਟਸ ਨੂੰ ਇਹੀ ਹੁੰਦਾ ਵੀ ਮੇਰੇ ਜਿਹੜੇ ਬੱਚੇ ਆ ਉਹ ਮਤਲਬ ਵਧੀਆ ਸਕੂਲ ਦੇ ਵਿੱਚ ਪੜ੍ਹਨ, ਪਲੱਸ ਉਹਨਾਂ ਦੀ ਜਿਹੜੀ ਵਰਦੀ ਆ ਉਹ ਵਧੀਆ ਹੋਵੇ, ਕਿਉਂਕਿ ਜਿਹੜੇ ਕਨਵੈਂਟ ਸਕੂਲ ਆ, ਕਾਫੀ ਸਕੂਲ ਇਦਾਂ ਦੇ ਆ ਵੀ ਉਹਨਾਂ ਦੇ ਵਿੱਚ ਪੜ੍ਹਾਈ ਹੈ ਨਹੀਂ, ਵੀ ਉਹ ਦਿਖਾਵਾ ਜ਼ਿਆਦਾ ਕਰਦੇ ਆ।
ਪੜ੍ਹਾਈ ਆਪਣੇ ਸਕੂਲ 'ਚ ਬਹੁਤ ਵਧੀਆ ਤੇ ਥੋੜ੍ਹਾ ਜਿਹਾ ਵਰਦੀਆਂ ਪੱਖੋਂ ਵੀ ਜਿੱਦਾਂ ਸਰਕਾਰੀ ਆਉਂਦੀਆਂ ਸੀ 600 ਦੇ ਵਿੱਚ 12 ਚੀਜ਼ਾਂ ਆਉਂਦੀਆਂ, ਮਤਲਬ 12 ਚੀਜ਼ਾਂ ਦੇਣੀਆਂ ਅਸੰਭਵ ਵਾਲੀ ਗੱਲ ਹੀ ਹੋ ਜਾਂਦੀ ਹੈ, ਕਿਉਂਕਿ ਉਹ ਕੁਆਲਿਟੀ ਮਾੜੀ ਕਰੀ ਜਾਂਦੇ ਆ, ਪੈਂਟਾਂ ਫੇਡ ਹੋ ਜਾਂਦੀਆਂ, ਸ਼ਰਟਾਂ ਫੇਡ ਹੋ ਜਾਂਦੀਆਂ ਹਨਾ। ਫਿਰ ਉਹ ਇਸੇ ਕਰਕੇ ਫਿਰ ਅਸੀਂ ਭੁਪਿੰਦਰ ਜੀ ਨੂੰ ਕਿਹਾ ਵੀ ਸਾਡੀ ਮਤਲਬ ਇਹ ਹੈਗੀ ਆ ਵੀ ਆਪਾਂ ਐਂ ਕਰ ਲਈਏ ਵੀ ਚਲੋ ਜੇ ਕੁਛ ਬਜਟ ਜ਼ਿਆਦਾ ਹੁੰਦਾ ਹੋਇਆ ਤਾਂ ਅਸੀਂ ਦੇ ਦਾਂਗੇ। ਇਹ ਕਹਿੰਦੇ ਵੀ ਨਹੀਂ, ਬਜਟ ਕੋਈ ਗੱਲ ਨਹੀਂ, ਤੁਸੀਂ ਦੱਸੋ ਵੀ ਕਿੰਨੀਆਂ ਆਪਾਂ ਨੂੰ ਚਾਹੀਦੀਆਂ। ਉਸ ਦਿਨ ਆਪਾਂ ਇਹਨਾਂ ਨੂੰ ਕਿਹਾ ਸੀ ਚਲੋ 60, ਇਹ ਕਹਿੰਦੇ ਨਹੀਂ, ਜਿੰਨੇ ਬੱਚੇ ਹੋਣਗੇ ਆਪਾਂ ਉਨੀਆਂ ਹੀ ਦੇਵਾਂਗੇ। ਸੋ ਵਿੱਕੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇਹਨਾਂ ਨੇ ਮਤਲਬ ਆਪਦਾ ਜਿਹੜਾ ਦਸਵੰਧ ਆ ਬੱਚਿਆਂ ਨੂੰ ਡਰੈਸਾਂ ਦੇ ਰੂਪ ਵਿੱਚ ਕੱਢਿਆ। ਪਰਮਾਤਮਾ ਆਪਾਂ ਨੂੰ ਮਤਲਬ ਸਾਰਿਆਂ ਨੂੰ ਹੀ ਇੱਦਾਂ ਕੱਢਣਾ ਚਾਹੀਦਾ, ਦਾਨ ਪੁੰਨ ਸਾਰਿਆਂ ਨੂੰ ਆਪਾਂ ਨੂੰ ਕਰਨੇ ਚਾਹੀਦੇ ਆ, ਕਿਉਂਕਿ ਇਹ ਵੀ ਰੱਬ ਦੀ ਰਜ਼ਾ ਵਾਲੀ ਗੱਲ ਹੀ ਹੁੰਦੀ ਆ। ਮਤਲਬ ਜੇ ਬੰਦਾ ਬਿਮਾਰ ਹੁੰਦਾ ਜਾਂ ਹੁੰਦਾ, ਆਪਾਂ ਡਾਕਟਰਾਂ ਨੂੰ ਦਿੰਦੇ ਆ, ਤੇ ਉਹਦੀ ਬਜਾਏ ਜੇ ਆਪਾਂ ਥੋੜ੍ਹਾ ਬਹੁਤ ਇੱਦਾਂ ਕਰਦੇ ਰਹੀਏ ਦਾਨ ਪੁੰਨ, ਤਾਂ ਮਤਲਬ ਮੈਨੂੰ ਨਹੀਂ ਲੱਗਦਾ ਵੀ ਆਪਾਂ ਨੂੰ ਲੋੜ ਪੈਂਦੀ ਹੋਊ ਬਿਮਾਰ ਜਾਂ ਡਾਕਟਰਾਂ ਕੋਲ ਜਾਣ ਦੀ, ਹਨਾ। ਤੇ ਵਰਦੀਆਂ ਬਹੁਤ ਸੋਹਣੀਆਂ ਤੁਸੀਂ ਸਾਰਿਆਂ ਨੇ ਦੇਖੀਆਂ ਹਨਾ, ਬੱਚੇ ਬਹੁਤ ਮਤਲਬ ਸਰਕਾਰੀ ਵਾਲੇ ਲੱਗਦੇ ਹੀ ਨਹੀਂ ਹੁਣ ਤਾਂ ਆਪਣੇ ਬੱਚੇ, ਹੁਣ ਤਾਂ ਐਂ ਲੱਗਦੇ ਜਿਵੇਂ ਕੋਈ ਕਨਵੈਂਟ ਸਕੂਲ ਦੇ ਵਿੱਚ ਪੜ੍ਹਦੇ ਹੁੰਦੇ, ਤੇ ਖੁਸ਼, ਪੂਰੇ ਖੁਸ਼ ਆ
ਬੱਚੇ ਬਹੁਤ ਖੁਸ਼ ਹੋਏ ਹੋਣਗੇ।
ਖੁਸ਼ ਹੈ।
ਜਮਾਂ। ਮਤਲਬ ਬੱਚਿਆਂ ਦੇ ਜਿਵੇਂ ਚਿਹਰੇ ਤੇ ਜਿਵੇਂ ਆਪਾਂ ਮੇਕਅਪ ਕਰਾ ਕੇ ਨਹੀਂ ਲੇਡੀਜ਼ ਪਾਉਂਦੀਆਂ ਹੁੰਦੀਆਂ, ਉਵੇਂ ਨਿਖਾਰ ਹੀ ਆ ਗਿਆ ਬੱਚਿਆਂ ਦੇ ਚਿਹਰੇ ਤੇ, ਮਤਲਬ ਐ ਦਿਲਕਸ਼ ਹੀ ਲੱਗਣ ਲੱਗ ਗਿਆ ਨਾ।
ਹਾਂ, ਨਿਗਾਹ ਆ ਗਈ, ਬਿਲਕੁਲ ਫਰਕ ਪਿਆ ਜੀ।
ਤੇ ਬਹੁਤ ਬਹੁਤ ਮਤਲਬ ਪਿੰਡ ਵਾਲੇ ਬਹੁਤ ਕੋਆਪਰੇਟ ਕਰ ਰਹੇ ਆ।
ਬਿਲਕੁਲ ਬਹੁਤ ਫਰਕ ਬਿਲਕੁਲ।
ਜਿੱਦਾਂ ਇੱਕ ਦਿਨ ਰਾਜਵੀਰ ਆਏ ਵੀਰੇ, ਉਹ ਹੀ ਇੱਥੇ ਆਏ, ਅਸੀਂ ਖੜੇ, ਮੈਨੂੰ ਕਹਿੰਦੇ ਸਰ ਮਤਲਬ ਹਨਾ ਵੀ ਚਲੋ ਦੂਰ ਬੈਠੇ ਹੋ ਤੁਸੀਂ, ਵੀ ਜਾਣਾ ਤੁਸੀਂ ਵੀ ਆ, ਬਦਲੀਆਂ ਕਰਾਉਣੀਆਂ, ਪਰ ਤੁਸੀਂ ਯਕੀਨ ਮੰਨਿਓ ਮਤਲਬ ਵੀ ਤੁਹਾਡੇ ਵਰਗੇ ਟੀਚਰ ਸਾਨੂੰ ਨਹੀਂ ਮਿਲੇ ਤੇ ਸਾਡੇ ਵਰਗਾ ਸਕੂਲ ਨਹੀਂ ਤੁਹਾਨੂੰ ਮਿਲਣਾ।
ਬਿਲਕੁਲ।
ਸਹੀ ਹੈ ਜੀ।
ਮੈਂ ਕਿਹਾ ਵੀ ਠੀਕ ਹੈ, ਦੋ ਰਾਏ ਨਹੀਂ, ਕੋਈ ਦੋ ਰਾਏ ਨਹੀਂ। ਮਤਲਬ ਪਿੰਡ ਵਾਲਿਆਂ ਨੇ ਬਹੁਤ ਕੋਆਪਰੇਟ ਕੀਤਾ। ਜਿੱਦਾਂ ਅਸੀਂ ਇੱਕ ਫੋਨ ਲਾਉਣੇ ਆ ਤਾਂ ਮਤਲਬ 10 ਸਾਡੇ ਕੋਲੇ ਆ ਜਾਂਦੇ ਆ। ਲਗਭਗ ਹੁਣ ਤੱਕ ਕੱਲ ਮੈਂ ਥੋੜਾ ਐਸਟੀਮੇਟ ਕੀਤਾ, ਸਕੂਲ ਤੇ ਆਪਣਾ 6 ਤੋਂ 7 ਲੱਖ ਰੁਪਈਆ ਲੱਗ ਗਿਆ ਆਹ 2 ਸਾਲਾਂ 'ਚ, 6 ਤੋਂ 7 ਲੱਖ।
ਅੱਛਾ ਜੀ।
ਤੇ ਮਤਲਬ ਜਦੋਂ ਆਏ ਸੀ ਉਦੋਂ ਕੁਝ ਵੀ ਨਹੀਂ ਸੀਗਾ ਹਨਾ। ਮਤਲਬ ਜੇ ਉਹ ਕਹਿੰਦੇ ਜਿੱਦਾਂ ਹੁਣ ਸੈਂਟਰ ਸਕੂਲ ਗੱਲਾਂ ਕਰਦੇ ਹੁੰਦੇ, ਉਹ ਕਹਿੰਦੇ ਵੀ ਅਸੀਂ ਕਿਹਾ ਵੀ ਪਿੰਡ ਵਾਲੇ ਬਹੁਤ ਕੋਆਪਰੇਟ ਕਰਦੇ ਆ। ਉਹ ਕਹਿੰਦੇ ਵੀ ਪਿੰਡ ਵਾਲੇ ਤਾਂ ਪਹਿਲਾਂ ਵੀ ਸੀ। ਮੈਂ ਕਿਹਾ ਵੀ ਪਹਿਲਾਂ ਉਹਨਾਂ ਨੂੰ ਟੱਚ 'ਚ ਹੀ ਨਹੀਂ ਸੀ, ਜੇ ਕੋਈ ਫੰਕਸ਼ਨ ਹੁੰਦਾ ਕੋਈ ਬੁਲਾਉਂਦਾ ਹੀ ਨਹੀਂ ਸੀਗਾ। ਜੇ ਆਪਾਂ ਕਿਸੇ ਨੂੰ ਬੁਲਾਵਾਂਗੇ, ਕੋਈ ਸਮੱਸਿਆ ਦੱਸਾਂਗੇ, ਫੇਰ ਹੀ ਉਹਨਾਂ ਨੂੰ ਆਪਣੀ ਸਮੱਸਿਆ ਬਾਰੇ ਪਤਾ ਲੱਗੂਗਾ ਹਨਾ, ਜਾਣ ਹੋਊਗਾ। ਜਿੱਦਾਂ ਡਾਕਟਰ ਨੂੰ ਆਪਾਂ ਡਾਕਟਰ ਨੂੰ ਇਹ ਦੱਸਦੇ ਹਾਂ ਭਾਈ ਸਾਨੂੰ ਆਹ ਬਿਮਾਰੀ ਹੈ, ਫੇਰ ਹੀ ਉਹ ਆਪਣਾ ਇਲਾਜ ਕਰਦਾ ਨਾ। ਸੋ ਉਮੀਦ ਕਰਦੇ ਹਾਂ ਵੀ ਤੁਸੀਂ ਸਾਡੇ ਨਾਲ ਇਦਾਂ ਹੀ ਕੋਆਪਰੇਟ ਕਰੋਗੇ ਤੇ ਆਪਣੀ ਜਿਹੜੀ ਸਕੂਲ ਦੀ ਗਿਣਤੀ ਆਪਾਂ 100 ਪਲੱਸ ਜਲਦੀ ਹੀ ਕਰਾਂਗੇ।
ਜਿਹੜੀ ਸਰ ਗੱਲ ਕਰਦੇ ਸੀਗੇ ਵੀ ਆਪਣੀ ਸਕੂਲ ਦੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਇਹਨਾਂ ਦੀ ਬਹੁਤ ਵੱਡੀ ਗੱਲ ਹੈ ਜੇ ਇਹਨਾਂ ਨੇ ਹਿੰਮਤ ਕਰੀ ਹੈ ਨਾ, ਜੇ ਹਿੰਮਤ ਕਰਦੇ ਆ ਤੇ ਆਪਾਂ ਨੂੰ ਅੱਗੇ ਕੰਮ ਕਰਨ ਦਾ ਮੌਕਾ ਉਹ ਮਿਲਦਾ ਹੈ। ਤੇ ਇਹਨਾਂ ਦੀ ਉਸ ਕਰਕੇ ਆਪਾਂ ਅੱਗੇ ਉਹ ਮੈਂ ਪੁੱਤ ਨੂੰ ਕਿਹਾ ਵਿੱਕੀ ਨੂੰ, ਮੈਂ ਕਿਹਾ ਵਿੱਕੀ ਫੋਨ ਕਰਕੇ ਵੀ ਐਂ ਕਰਕੇ ਆਹ ਵਰਦੀਆਂ ਦਾ ਕੰਮ ਕਹਿੰਦਾ ਕੋਈ ਗੱਲ ਨਹੀਂ, ਇਹਨੇ ਉਹਦੀ ਓਕੇ ਕਰਤਾ। ਕਹਿੰਦਾ ਦੱਸੋ, ਮੈਂ ਕਿਹਾ ਵੀ ਕਿੰਨੇ ਚਾਹੀਦੇ?
ਠੀਕ ਹੈ, ਮੈਂ ਚੱਕ ਦਿਆਂਗੇ ਫੱਟੇ। ਤੇ ਮੈਂ ਸਰ ਨੂੰ ਕਿਹਾ, ਸਰ ਕਹਿੰਦਾ ਵੀ ਕੋਈ ਗੱਲ ਨਹੀਂ, ਵੀ ਠੀਕ ਹੈ, ਆਪਾਂ ਨੂੰ ਤਾਂ ਇਸ ਗੱਲ ਦਾ ਖੁਸ਼ੀ ਹੈਗੀ ਹੈ ਨਾ। ਤੇ 30-35 ਹਜ਼ਾਰ ਰੁਪਈਆ ਸੀਗਾ, ਵਿੱਕੀ ਨੇ ਉਹ ਵੀ ਕਿਹਾ ਵੀ ਠੀਕ ਹੈ, ਕੋਈ ਗੱਲ ਨਹੀਂ। ਤੇ ਵਧੀਆ, ਧੰਨਵਾਦ ਬਈ ਇਹਦਾ ਬਹੁਤ ਬਹੁਤ, ਸਾਨੂੰ ਵੀ ਖੁਸ਼ੀ ਹੈ ਇਸ ਗੱਲ ਦੀ, ਇਹਦੇ ਕੰਮ 'ਚ ਵਾਧਾ ਹੋਵੇ, ਬਰਕਤ ਪਾਵੇ। ਤੇ ਸਾਰਿਆਂ ਦਾ ਧੰਨਵਾਦ ਬਹੁਤ ਬਹੁਤ। ਸਤਿ ਸ਼੍ਰੀ ਅਕਾਲ।
ਸੋ ਇਸ ਤਰ੍ਹਾਂ ਆਪਾਂ ਨੂੰ ਟੀਚਰ ਸਾਹਿਬਾਨ ਨੇ ਦੱਸਿਆ ਕਿ ਪਿੰਡ ਦੇ ਨੌਜਵਾਨ ਸਰਦਾਰ ਜਸਵਿੰਦਰ ਸਿੰਘ ਸਿੱਧੂ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਆਪਣੀ ਨੇਕ ਕਿਰਤ ਕਮਾਈ ਵਿੱਚੋਂ ਦਸਵੰਧ ਕੱਢ ਕੇ ਸਕੂਲ ਦੇ ਬੱਚਿਆਂ ਲਈ ਵਰਦੀਆਂ DONATE ਕੀਤੀਆਂ ਗਈਆਂ। ਅਸੀਂ ਸਾਰੇ ਹੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਹੋਰ ਨੌਜਵਾਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਅਜਿਹੇ ਉਪਰਾਲੇ ਦੁਆਰਾ ਆਪਾਂ ਆਪਣੇ ਸਰਕਾਰੀ ਸਕੂਲਾਂ ਨੂੰ ਅੱਗੇ ਲਿਜਾਈਏ। ਅਤੇ ਅਖੀਰ ਵਿੱਚ ਸਕੂਲ ਦੇ ਸਟਾਫ ਅਤੇ ਕਮੇਟੀ ਮੈਂਬਰਾਂ ਦੁਆਰਾ ਸਾਰੇ ਹੀ ਪਰਿਵਾਰ ਨੂੰ ਇੱਕ ਲੋਈ ਅਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ ਅਤੇ ਸਾਰੇ ਪਰਿਵਾਰ ਦਾ ਹੀ ਬਹੁਤ ਬਹੁਤ ਧੰਨਵਾਦ ਕੀਤਾ ਗਿਆ। ਸੋ ਇਹ ਸੀ ਅੱਜ ਦੀ ਵੀਡੀਓ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਅਜਿਹੀਆਂ ਵੀਡੀਓ ਵੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।